ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਸਤਿਗੁਰਾਂ ਦੀ ਕਿਰਪਾ ਰਹਿਮਤ ਬਖਸ਼ਿਸ਼ ਦਾ ਸਦਕਾ ਅੱਜ ਤੀਸਰੇ ਦਿਨ ਦੇ ਰਾਤਰੀ ਦੇ ਦੀਵਾਨਾਂ ਦੀ ਅਰੰਭਤਾ ਹੋ ਚੁੱਕੀ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਜਿੱਥੋਂ ਤੱਕ ਵੀ ਆਵਾਜ਼ ਪਹੁੰਚ ਰਹੀ ਹੈ ਹੱਲੇ ਦੇ ਨਾਲ ਗੁਰੂ ਘਰ ਅੰਦਰ ਆਉਣ ਦੀ ਕਿਰਪਾਲਤਾ ਕਰੋ। ਦੀਵਾਨ ਸਜ ਚੁੱਕੇ ਆ, ਜੋ ਹਰ ਰੋਜ਼ ਦੀ ਮਰਿਆਦਾ ਸਭ ਦੇ ਭਲੇ ਵਾਸਤੇ ਨਾਮ ਸਿਮਰਨ ਹੋਏ ਆ। ਹੁਣ ਸੰਧਿਆ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਰਹਿਰਾਸ ਸਾਹਿਬ ਗੁਰਬਾਣੀਆਂ ਦੇ ਜਾਪ ਹੋਣੇ, ਫਿਰ ਆਰਤੀ ਤੇ ਆਰਤੀ ਦੇ ਸ਼ਬਦ ਗਾਇਨ ਕੀਰਤਨ, ਉਸ ਤੋਂ ਬਾਅਦ ਰਾਗੀ ਸਿੰਘਾਂ ਨੇ ਗੁਰੂ ਸਾਹਿਬ ਜੀ ਦਾ ਅਰਜਾ ਸਰਵਣ ਕਰਾਉਣਾ ਹੈ। ਬੁਲਾਰਿਆਂ ਨੇ ਆਪਣੇ ਕੋਲ ਪਹੁੰਚਣਾ, ਵਿਦਵਾਨਾਂ ਨੇ, ਮਹਾਂਪੁਰਖਾਂ ਨੇ। ਸੰਗਤ ਨੂੰ ਬੇਨਤੀ ਹੈ ਕਿ ਸਤਿਗੁਰਾਂ ਨੇ ਮਿਹਰ ਕੀਤੀ ਆ, ਵੱਧ ਚੜ੍ਹ ਕੇ ਹਾਜ਼ਰੀਆਂ ਭਰੀਏ, ਸਤ ਸੰਗਤ ਕਰੀਏ ਤੇ ਲਾਹੇ ਪ੍ਰਾਪਤ ਕਰੀਏ, ਸਤਿਗੁਰਾਂ ਦੇ ਖੁਸ਼ੀ ਪ੍ਰਾਪਤ ਕਰੀਏ। ਗੁਰਬਾਣੀ ਦਾ ਉਪਦੇਸ਼ ਹੈ, ਮੇਰੇ ਮਾਧੋ ਜੀ ਸਤ ਸੰਗਤ ਮਿਲੇ।
ਸਤ ਸੰਗਤ ਮਿਲੇ ਸੋ ਤਰਿਆ।
ਸਤ ਸੰਗਤ ਕਰਨ ਦੇ ਨਾਲ ਭਲਾ ਹੁੰਦਾ ਹੈ, ਪਾਰ ਉਤਾਰਾ ਹੁੰਦਾ, ਔਰ ਆਪਾਂ ਨੂੰ ਕੀ ਚਾਹੀਦਾ?